ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਜੀ। ਬਾਬਾ ਮੁਰਾਦ ਸ਼ਾਹ ਜੀ ਦੇ 65ਵੇਂ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਬਹੁਤ ਹੀ ਜ਼ਰੂਰੀ ਇੱਕ ਤੁਹਾਨੂੰ ਸੂਚਨਾ ਅਸੀਂ ਦੇਣੀ ਚਾਹੁੰਦੇ ਹਾਂ ਕਿ ਜਿਵੇਂ ਕਿ ਸਾਨੂੰ ਸਭ ਨੂੰ ਪਤਾ, ਪਿਛਲੇ ਕੁਝ ਦਿਨਾਂ ਤੋਂ ਕਾਫੀ ਬਾਰਿਸ਼ ਪੈ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਨਕੋਦਰ ਦੀ ਜਿਹੜੀ ਨਵੀਂ ਦਾਣਾ ਮੰਡੀ ਹੈ, ਉੱਥੇ ਪਾਰਕਿੰਗ ਦਾ ਇੰਤਜ਼ਾਮ ਮੇਲੇ ਤੇ ਕੀਤਾ ਗਿਆ ਹੈਗਾ। ਸੋ ਜਿਹੜੀ ਵੀ ਸੰਗਤ ਜਲੰਧਰ ਤੋਂ ਆ ਰਹੀ ਹੈ, ਉਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੋਗੇ ਵਾਲਾ ਜਿਹੜਾ ਹਾਈਵੇ ਆ, ਉਸ ਨੂੰ ਨਾ ਛੱਡਣ। ਅਕਸਰ ਲੋਕ ਫੌਜੀ ਢਾਬੇ ਤੋਂ ਫਲਾਈਓਵਰ ਥੱਲੇ ਹੋ ਜਾਂਦੇ ਆ ਕਮਲ ਹਸਪੀਟਲ ਵੱਲ ਨੂੰ, ਉੱਧਰ ਨਹੀਂ ਜਾਣਾ, ਸਿੱਧਾ ਰੋਡ ਦੇ ਉੱਤੇ ਰਹਿਣਾ ਜਿਹੜੀ ਮੋਗੇ ਨੂੰ ਰੋਡ ਜਾ ਰਹੀ ਹੈ। ਅੱਗੇ ਜਾ ਕੇ ਤੁਹਾਡੇ ਸੱਜੇ ਹੱਥ ਮੈਕਡੋਨਲਡਸ ਆਊਗਾ, ਮੈਕਡੋਨਲਡਸ ਤੋਂ ਬਾਅਦ ਫਲਾਈਓਵਰ ਆਊਗਾ, ਜਿਹੜਾ ਕ੍ਰਾਸ ਕਰਕੇ ਜਦੋਂ ਤੁਸੀਂ ਉਤਰੋਗੇ ਤੇ ਉਹਦੀ ਸਲਿੱਪ ਰੋਡ ਤੇ ਜਾ ਕੇ ਸਿੱਧੇ ਤੁਸੀਂ ਜਦੋਂ ਸਾਈਨ ਫੋਲੋ ਕਰੋਗੇ, ਤੁਸੀਂ ਸਿੱਧਾ ਨਵੀਂ ਦਾਣਾ ਮੰਡੀ ਨਕੋਦਰ ਪਹੁੰਚੋਗੇ। ਇੰਦਾਂ ਹੀ ਜਿਹੜੀ ਸੰਗਤ ਲੁਧਿਆਣੇ ਤੋਂ ਆ ਰਹੀ ਆ, ਉਹ ਜਲੰਧਰ ਬਾਈਪਾਸ ਕਮਲ ਹਸਪੀਟਲ ਜਿਹਨੂੰ ਆਪਾਂ ਕਹਿੰਦੇ ਆ, ਉੱਥੋਂ ਸੱਜੇ ਹੋ ਜਾਊਗੀ ਔਰ 1.5 ਕਿਲੋਮੀਟਰ ਤਕਰੀਬਨ ਅੱਗੇ ਜਾ ਕੇ ਤੁਹਾਨੂੰ ਫਿਰ ਮੋਗੇ ਵਾਲਾ ਜਿਹੜਾ ਹਾਈਵੇ ਉਹ ਮਿਲ ਜਾਊਗਾ, ਜਿਹੜੇ ਤੁਸੀਂ ਲੈਫਟ ਤੋਂ ਸਲਿੱਪ ਰੋਡ ਤੇ ਹੋ ਕੇ ਤੁਸੀਂ ਅਗੇਨ ਉਸ ਰੋਡ ਤੇ ਚੜ੍ਹ ਜਾਣਾ ਹੈ ਮੇਨ ਹਾਈਵੇ ਤੇ, ਤੇ ਅੱਗੇ ਤੁਹਾਨੂੰ ਮੈਕਡੋਨਲਡਸ ਆਊਗਾ, ਉਸ ਤੋਂ ਬਾਅਦ ਫਿਰ ਫਲਾਈਓਵਰ ਆਊਗਾ। ਫਲਾਈਓਵਰ ਨੂੰ ਕ੍ਰਾਸ ਕਰਕੇ ਅਗਲੇ ਫਲਾਈਓਵਰ ਚੜ੍ਹਨ ਤੋਂ ਪਹਿਲਾਂ ਸਲਿੱਪ ਰੋਡ ਤੇ ਸਿੱਧੇ ਜਾਓਗੇ, ਸਾਈਨ ਫੋਲੋ ਕਰੋਗੇ ਤੇ ਤੁਸੀਂ ਨਵੀਂ ਦਾਣਾ ਮੰਡੀ ਨਕੋਦਰ ਪਹੁੰਚ ਜਾਓਗੇ। ਤੇ ਮੋਗੇ ਤੋਂ ਜਿਹੜੀ ਸੰਗਤ ਆ ਰਹੀ ਹੈ, ਉਹ ਸਿੱਧੀ ਜਦੋਂ ਆਊਗੀ, ਉਹ ਸੰਧੂ ਢਾਬਾ ਆਉਂਦਾ ਆ, ਉਸ ਤੋਂ ਸਲਿੱਪ ਰੋਡ ਫੜਨਗੇ ਨਕੋਦਰ ਐਂਟਰ ਕਰਕੇ, ਫਲਾਈਓਵਰ ਦੇ ਥੱਲਿਓਂ ਅੰਡਰ ਘੁੰਮ ਕੇ ਵਾਪਸ ਯੂ ਟਰਨ ਲੈ ਕੇ ਦੁਬਾਰਾ ਤੋਂ ਸਾਈਨ ਫੋਲੋ ਕਰਨਗੇ ਤੇ ਉਹ ਨਕੋਦਰ ਦੀ ਨਵੀਂ ਦਾਣਾ ਮੰਡੀ 'ਚ ਪਹੁੰਚ ਜਾਣਗੇ। ਨਕੋਦਰ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਤੁਹਾਡੇ ਸਭ ਲਈ ਬਹੁਤ ਵਧੀਆ ਤਰੀਕੇ ਨਾਲ ਇੰਤਜ਼ਾਮਾਤ ਕੀਤੇ ਗਏ ਨੇ। ਉੱਥੇ ਤੁਹਾਨੂੰ ਦਰਬਾਰ ਤੱਕ ਲੈ ਕੇ ਆਉਣ ਵਾਸਤੇ ਆਟੋ ਸਰਵਿਸ, ਬੱਸ ਸਰਵਿਸ ਔਰ ਸਾਰੇ ਤਰ੍ਹਾਂ ਦੇ ਵਾਹਨ ਉੱਥੇ ਅਵੇਲੇਬਲ ਹੋਣਗੇ ਕਿ ਜਿਹੜੇ ਤੁਸੀਂ ਆਰਾਮ ਨਾਲ ਸੌਖੇ ਤਰੀਕੇ ਨਾਲ ਦਰਬਾਰ ਪਹੁੰਚੋ ਔਰ ਉੱਥੇ ਦਰਸ਼ਨ ਕਰ ਸਕੋ ਆਪਣੀਆਂ ਗੱਡੀਆਂ ਨੂੰ ਨਵੀਂ ਦਾਣਾ ਮੰਡੀ ਨਕੋਦਰ ਪਾਰਕਿੰਗ ਕਰਕੇ। ਸੋ ਬਹੁਤ ਸੁਰੱਖਿਅਤ ਉੱਥੇ ਤੁਹਾਡੀਆਂ ਗੱਡੀਆਂ ਹੋਣਗੀਆਂ। ਆਰਾਮ ਨਾਲ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ ਔਰ ਉਸ ਨੂੰ ਫੋਲੋ ਕਰੋ ਔਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਸਾਰਾ ਦਰਬਾਰ ਦੇ ਵੱਲੋਂ ਸੰਗਤ ਦੀ ਸਹੂਲਤ ਵਾਸਤੇ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਤੁਸੀਂ ਇਸ ਨੂੰ ਫੋਲੋ ਕਰੋਗੇ ਤੇ ਤੁਸੀਂ ਬਹੁਤ ਆਰਾਮ ਦੇ ਨਾਲ ਬੜੇ ਬਾਬਾ ਜੀ ਦੇ ਮੇਲੇ ਦੇ ਉੱਤੇ, ਬਾਬਾ ਮੁਰਾਦ ਸ਼ਾਹ ਜੀ ਸਰਕਾਰ ਦੇ ਮੇਲੇ ਦੇ ਉੱਤੇ ਤੁਸੀਂ ਦਰਸ਼ਨ ਕਰ ਸਕੋਗੇ। ਬਹੁਤ ਬਹੁਤ ਧੰਨਵਾਦ। ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਜੀ।